ਅਗਲਾ ਤਾਂ ਨਹੀਂ ਕੋਈ ਬੋਲਦਾ ਵੀ ਲੇਡੀ ਲੇਡੀ ਹੈਗੀ ਆ, ਮੇਰੇ ਅੱਗੇ ਕੋਈ ਪਰਚਾ ਨਾ ਪਏ, ਮੇਰੇ ਤੇ ਕੋਈ ਗਲਤ ਕੰਮ ਨਾ ਹੋ ਜਾਵੇ। ਇਹ ਭਾਜੀ ਘੱਟੋ ਘੱਟ ਸਾਲ 2 ਸਾਲ ਹੋ ਗਏ, ਕੋਈ ਆਂਦਾ ਹੀ ਨਹੀਂ, ਨਾ ਪੁਲਿਸ ਵਾਲੇ ਆਂਦੇ ਆ, ਨਾ ਕੋਈ ਆਂਦਾ, ਕੋਈ ਵੀ ਨਹੀਂ ਆਂਦਾ। ਕਿੰਨੀ ਆਪਾਂ ਕੰਪਲੇਂਟ ਵੀ ਕਰ ਚੁੱਕੇ, ਮੇਰੀ ਸਾਹਮਣੇ ਦੁਕਾਨ ਆ, ਆਪਾਂ ਕਿੰਨੀ ਵਾਰੀ ਪੁਲਿਸ ਵਾਲਿਆਂ ਨੂੰ ਵੀ ਕਹਿ ਚੁੱਕੇ ਆ। ਖੁਸ਼ ਕਰ ਦਾਂਗੇ। ਇਹ ਲੈ ਕੇ ਜਾਂਦੀਆਂ ਢਾਬੇ ਦੇ ਅੰਦਰ, ਢਾਬੇ ਦੇ ਅੰਦਰ ਉਹਨੂੰ ਕਹਿੰਦੀਆਂ ਕੁਝ ਖਾਣ ਨੂੰ ਮੰਗਾ ਲੈ। ਉਹਦੇ ਕੋਲ ਖਾਣ ਨੂੰ ਮੰਗਾਉਂਦੀਆਂ ਨੇ, ਠੀਕ ਹੈ, ਉਹਦੇ ਕੋਲ ਪੈਸੇ ਖੜਦੀਆਂ, ਉਹਦੇ ਕੋਲ ਜਾਂਦੀਆਂ ਨਹੀਂ ਕੁਝ, ਉਹ 500 ਹਜ਼ਾਰ ਖੋਹ ਕੇ ਉਹਨੂੰ ਭੇਜ ਦਿੰਦੀਆਂ। ਅਗਲਾ ਗਰੀਬ ਬੰਦਾ ਘਰੋਂ ਆਇਆ ਹੁੰਦਾ ਹੈ ਤੇ ਉਹ ਜਿਹੜਾ ਵੀ ਪੈਸੇ ਹੁੰਦੇ ਖੋਹ ਲੈਂਦੀਆਂ ਉਹਦੇ ਕੋਲ।
ਇਹਨਾਂ ਦਾ ਗਰੁੱਪ ਹੈ ਵੀਰੇ।
150 बंदा बता रहा है, बोला है बाबूजी, मैं 150 अपना पैसे ले लिया।
ਇਹ ਇੱਕ ਜਾਣੀਆਂ ਨਹੀਂ ਹੈਗੀਆਂ ਭਾਜੀ, ਇਹ ਘੱਟੋ ਘੱਟ 12 15 ਜਾਣੀਆਂ।
ਜਾ ਕੇ ਦੇਖ ਲਓ।
ਇਹ 12 15 ਜਾਣੀਆਂ, ਇੱਕ ਜਾਣੀ ਨਹੀਂ ਹੈਗੀ।
ਪਰਲੇ ਗੇਟ ਤੇ ਜਾ ਕੇ ਦੇਖੋ।
ਹਾਂਜੀ।
ਇਹਨਾਂ ਦਾ ਪਰਲਾ ਗਰੁੱਪ ਇਹਨਾਂ ਦਾ ਪਰੇ ਖੜਾ ਹੋਇਆ ਵਾ।
ਪਹਿਲਾ ਗੇਟ ਹੋਊਗਾ ਨਾ, ਇਹਨਾਂ ਨਾਲ ਦੀਆਂ 10 ਖੜੀਆਂ ਹੋਣਗੀਆਂ।
बंदा कहाँ गया?
ਇਹ ਬੰਦਿਆਂ ਨੂੰ
ਸਾਰੇ ਖੜੇ ਹੋਏ, ਠੰਡਾ ਪਿਲਾਤੇ ਆ।
ਉਹਨਾਂ ਦੇ ਪੁਲਿਸ ਵਾਲੇ ਵੀ ਹੁੰਦੇ ਆ, ਪਰ ਉਹ ਕੁਛ ਨਹੀਂ ਕਰਦੇ। ਇਹ ਲੁੱਟ ਖੋਹ ਬਹੁਤ ਕਰ ਰਹੀਆਂ ਨੇ। ਇਹਨਾਂ ਦੇ ਨਾਲ ਦੇ ਹੁੰਦੇ ਆ, ਬੰਦੇ ਨੂੰ ਬਲੈਕਮੇਲ ਕਰਦੇ ਆ, ਲੈ ਜਾਂਦੇ ਆ ਤਾਂ ਬੰਦੇ ਨੂੰ ਲਿਜਾ ਕੇ ਉੱਥੇ ਲੁੱਟ ਖੋਹ ਕਰ ਲੈਂਦੇ ਆ ਜੀ।
ਨਹੀਂ, ਦੇਖੋ ਜੀ, ਸਾਡਾ ਕੋਈ ਰੋਲ ਨਹੀਂਗਾ ਇੱਦਾਂ। ਤੁਸੀਂ ਜਿੱਦਾਂ ਮਰਜ਼ੀ ਆਪ ਸਾਹਮਣੇ ਐਲੀਗੇਸ਼ਨ ਲਾ, ਜਿੱਦਾਂ ਮਰਜ਼ੀ ਲਾਣ। ਉਹ ਸਾਹਮਣੇ ਜਨਾਨੀ ਖੜੀ ਆ, ਪਾਣੀ ਮੰਗ ਲੇਗੀ ਤੇ ਮੈਂ ਤਾਂ ਜਵਾਬ ਨਹੀਂ ਦਿੱਤਾ ਪਾਣੀ ਪੀਣ ਨੂੰ ਤਾਂ ਕੱਲ। ਹੁਣ ਜੇ ਮੇਰੇ ਕੋਲ ਥੋੜੀ ਬੈਠੀ ਹੈ, ਉਹ ਹੋ ਕਿਤੇ ਬੈਠ ਗਈ ਆ, ਕੋਈ ਹੋ ਕਿਤੇ ਖੋ ਕਰਦੀ ਹੁਣ ਤੇ ਮੇਰਾ ਨਾਂ ਦੇ ਵਿੱਚ ਐਵੇਂ ਲੈ ਰਹੇ।
ਦਾ ਕੰਮ ਹੈ ਜੀ, ਠੀਕ ਹੈ ਭਾਜੀ। ਇਹ ਵੀਰੇ ਕੁਛ ਨਹੀਂ, ਮੇਰੀ ਸਾਹਮਣੇ ਦੁਕਾਨ ਹੈ। ਇਹ ਕੀ ਕਰਦੀਆਂ, ਕੋਈ ਗਰੀਬ ਬੰਦਾ ਜਾਂਦਾ, ਉਹਨੂੰ ਕਹਿੰਦੀਆਂ ਸਾਡੇ ਨਾਲ ਚੱਲ ਤੇ ਤੈਨੂੰ ਆਪਾਂ ਖੁਸ਼ ਕਰ ਦਾਂਗੀਆਂ, ਠੀਕ ਹੈ ਜੀ, ਆਪਾਂ ਤੁਹਾਨੂੰ ਖੁਸ਼ ਕਰ ਦਾਂਗੀਆਂ। ਇਹ ਲੈ ਕੇ ਜਾਂਦੀਆਂ ਢਾਬੇ ਦੇ ਅੰਦਰ, ਢਾਬੇ ਦੇ ਅੰਦਰ ਉਹਨੂੰ ਕਹਿੰਦੀਆਂ ਕੁਝ ਖਾਣ ਨੂੰ ਮੰਗਾ ਲੈ। ਉਹਦੇ ਕੋਲ ਖਾਣ ਨੂੰ ਮੰਗਾਉਂਦੀਆਂ ਨੇ, ਠੀਕ ਹੈ, ਉਹਦੇ ਕੋਲ ਪੈਸੇ ਖੜਦੀਆਂ, ਉਹਦੇ ਕੋਲ ਜਾਂਦੀਆਂ ਨਹੀਂ ਕੁਝ, ਉਹ 500 ਹਜ਼ਾਰ ਖੋਹ ਕੇ ਉਹਨੂੰ ਭੇਜ ਦਿੰਦੀਆਂ। ਅਗਲਾ ਗਰੀਬ ਬੰਦਾ ਘਰੋਂ ਆਇਆ ਹੁੰਦਾ ਹੈ ਤੇ ਉਹ ਜਿਹੜਾ ਵੀ ਪੈਸੇ ਹੁੰਦੇ ਖੋਹ ਲੈਂਦੀਆਂ ਉਹਦੇ ਕੋਲ।
ਇਹਨਾਂ ਦਾ ਗਰੁੱਪ ਹੈ ਵੀਰੇ।
ਇਹ ਘੱਟੋ ਘੱਟ ਭਾਈ 10 12 ਜਨਾਨੀਆਂ ਹੈਗੀਆਂ, 10 12 ਜਨਾਨੀਆਂ। ਇਹ ਕੋਈ ਵੀ ਗਰੀਬ ਬੰਦਾ ਲੰਘਦਾ ਹੁੰਦਾ ਭਈਆ, ਠੀਕ ਹੈ, ਉਹਨੂੰ ਕਹਿੰਦੀਆਂ ਆਇਓ ਤੈਨੂੰ ਖੁਸ਼ ਕਰ ਦਾਂਗੀਆਂ। ਢਾਬੇ ਅੰਦਰ ਲੈ ਕੇ ਜਾਂਦੀਆਂ, ਉਹਨੂੰ ਕਹਿੰਦੇ ਕੁਝ ਖਾਣ ਦੇ ਸਮਾਨ ਮੰਗਾ। ਇੱਕ ਤਾਂ ਉਹਨੂੰ ਖਾਣ ਦੇ ਪੈਸੇ ਵੀ ਦੇਣੇ ਪੈਂਦੇ ਆ, ਉਸ ਤੋਂ ਬਾਅਦ ਇਹਨਾਂ ਨੂੰ 500 ਹਜ਼ਾਰ ਦੇਣਾ ਪੈਂਦਾ। ਉਹਨੂੰ ਬਲੈਕਮੇਲ ਕਰਦੀਆਂ ਵੀ ਤੇਰੇ ਅੱਗੇ ਰਿਪੋਰਟ ਕਰਾ ਦਾਂਗੀਆਂ, ਤੁਹਾਨੂੰ ਹੱਥ ਲਾਇਆ, ਗਲਤ ਕੀਤਾ। 500 ਹਜ਼ਾਰ ਰੁਪਏ ਉਹ ਖੋਹ ਕੇ ਭੇਜ ਦਿੰਦੀਆਂ। ਉਹ ਗਰੀਬ ਬੰਦਾ ਕਲਪ ਕਲਪ ਕੇ ਮਰ ਜਾਂਦਾ। ਅਗਲਾ ਤਾਂ ਨਹੀਂ ਕੋਈ ਬੋਲਦਾ ਵੀ ਲੇਡੀ ਲੇਡੀ ਹੈਗੀ ਆ, ਮੇਰੇ ਅੱਗੇ ਕੋਈ ਪਰਚਾ ਨਾ ਪਏ, ਮੇਰੇ ਤੇ ਕੋਈ ਗਲਤ ਕੰਮ ਨਾ ਹੋ ਜਾਵੇ। ਇਹ ਭਾਜੀ ਘੱਟੋ ਘੱਟ ਸਾਲ 2 ਸਾਲ ਹੋ ਗਏ, ਕੋਈ ਆਂਦਾ ਹੀ ਨਹੀਂ, ਨਾ ਪੁਲਿਸ ਵਾਲੇ ਆਂਦੇ ਆ, ਨਾ ਕੋਈ ਆਂਦਾ, ਕੋਈ ਵੀ ਨਹੀਂ ਆਂਦਾ। ਕਿੰਨੀ ਆਪਾਂ ਕੰਪਲੇਂਟ ਵੀ ਕਰ ਚੁੱਕੇ, ਮੇਰੀ ਸਾਹਮਣੇ ਦੁਕਾਨ ਆ, ਆਪਾਂ ਕਿੰਨੀ ਵਾਰੀ ਪੁਲਿਸ ਵਾਲਿਆਂ ਨੂੰ ਵੀ ਕਹਿ ਚੁੱਕੇ ਆ, ਸਭ ਨੂੰ ਕਹਿ ਚੁੱਕੇ ਆ, ਪਰ ਕੋਈ ਨਹੀਂ ਆਂਦਾ, ਕੋਈ ਨਹੀਂ ਸੁਣਦਾ।
ठंडा
ਕ੍ਰਾਈਮ ਕਰਦੀਆਂ ਜੀ ਇਹ।
ठंडा पिलाते हैं तेरे को।
वो बंदा पिला दो बाबू।
ठंडा मेरा पिलाया बाबूजी, मेरे को गरीब बंदे हूँ, ठंडा मेरे को पिलाया है। शराबी बंदा मेरे को चोरी लगा रहा है।
तुमने पैसे कैसे जेब से निकाल के दिए उसको फिर?
कहाँ से निकाले?
अपनी जेब में से 150 क्यों दिया तुमने?
ठंडा का पैसा लिया।
150 रुपया तुमने क्यों दिया?
ठंडा का पैसा लिया।
वापिस तुमने
कहता है मेरा ठंडे का पैसे दे दो। 150 रुपया मैं दिया हूँ बाबूजी। नहीं जाती हूँ बाबूजी, मेरा ठंडा पिलाया था, ठंडा पिलाया था मेरा 150 पैसा भी बंदा गया कहाँ है अभी? 150 बंदा बता रहा है, बोला है बाबूजी मैं 150 अपना पैसे ले लिया।
ਇੱਕ ਜਾਣੀ ਨਹੀਂ ਹੈਗੀਆਂ ਭਾਜੀ, ਇਹ ਘੱਟੋ ਘੱਟ 12 15 ਜਾਣੀਆਂ ਇਹ 12 15 ਜਾਣੀਆਂ, ਇੱਕ ਜਾਣੀ ਨਹੀਂ ਹੈਗੀ।
ਜਾਕੇ ਦੇਖ ਲਓ। ਪਰਲੇ ਗੇਟ ਤੇ ਜਾ ਕੇ ਦੇਖੋ।
ਹਾਂਜੀ।
ਇਹਨਾਂ ਦਾ ਪਰਲਾ ਗਰੁੱਪ ਇਹਨਾਂ ਦਾ ਪਰੇ ਖੜਾ ਹੋਇਆ ਵਾ। ਇਹ ਬੰਦਿਆਂ ਨੂੰ
ਇਹਨੂੰ ਇਹ ਪੁੱਛੋ, ਜੇਬ ਤੋਂ 150 ਰੁਪਏ ਕਿਉਂ ਦਿੱਤਾ ਫਿਰ?
कहाँ से रहने वाले हो?
ये मगरमच्छ के आंसू बहाने की कोई जरूरत नहीं है।
मैं रो नहीं रहा हूँ, तू लोग मार रहे हो, खुदा के
अपनी जेब में से 150 रुपया निकाल के क्यों दिया आपने फिर?
ठंडा का दिया था।
ये 150 रुपए का ठंडा है ये।
वो है तो कहता है कि मेरे पैसे दे दो, मैं दे दिया हूँ।
ਭਾਈ, ਉਹ ਚਲੇ ਗਿਆ। ਗਰੀਬ ਬੰਦਾ, ਗਰੀਬ ਬੰਦਾ ਥੋੜੀ ਅਗਲਾ ਕਹਿੰਦਾ ਮੇਰੇ ਤੇ ਕੋਈ ਐਲੀਗੇਸ਼ਨ ਨਾ ਆ ਜਾਵੇ। ਗਰੀਬ ਬੰਦਾ ਥੋੜੀ ਰੁਕਦਾ ਹੈ। ਔਰ ਰੋਜ਼ ਘੱਟੋ ਘੱਟ ਨਹੀਂ ਭਾਜੀ, ਇੱਕ ਬੰਦਾ ਨਹੀਂ ਆਂਦਾ, ਘੱਟੋ ਘੱਟ ਇਹ 15 20 ਨੂੰ ਠੱਗਦੀਆਂ, 15 20 ਨੂੰ ਘੱਟੋ ਘੱਟ। ਇਹ ਘੱਟੋ ਘੱਟ ਇੱਕ ਜਾਣੀ ਆ, 10 12 ਜਾਣੀ ਆ, ਘੱਟੋ ਘੱਟ 1000 1000, 15 1500 ਇੱਕ ਜਾਣੀ ਲੈ ਕੇ ਜਾਂਦੀ ਹੈ।
5-5000 ਰੁਪਇਆ।
ਭਾਈ, ਨਾ ਕਿਹਾ ਉਹਨਾਂ ਨੂੰ ਕਹੋ, ਕੁਛ ਆਂਦਾ ਹੀ ਨਹੀਂ। ਉਹਨਾਂ ਨੂੰ ਕਹੋ ਭਾਈ ਇੱਥੇ ਇਹ ਕੰਮ ਚੱਲ ਰਿਹਾ, ਉਹ ਕਹਿੰਦਾ ਅਸੀਂ ਕੀ ਲੈਣਾ ਦੇਣਾ, ਜਾ ਕੇ ਕੋਤਵਾਲੀ ਕੰਪਲੇਂਟ ਕਰੋ ਜਾ ਕੇ। ਆ ਭਾਜੀ, ਹੋਟਲ ਦੇ ਸੋਮ ਢਾਬੇ ਦੇ ਵਿੱਚ ਇਹ ਕੰਮ ਚੱਲਦਾ ਹੈ।
ਪਰਲੇ ਗੇਟ ਤੇ ਭਾਜੀ ਉਹਨਾਂ ਦੇ ਪੁਲਿਸ ਵਾਲੇ ਵੀ ਹੁੰਦੇ ਆ, ਪਰ ਉਹ ਕੁਛ ਨਹੀਂ ਕਰਦੇ। ਇਹ ਲੁੱਟ ਖੋਹ ਬਹੁਤ ਕਰ ਰਹੀਆਂ ਨੇ। ਇਹਨਾਂ ਦੇ ਨਾਲ ਦੇ ਹੁੰਦੇ ਆ, ਬੰਦੇ ਨੂੰ ਬਲੈਕਮੇਲ ਕਰਦੇ ਆ, ਲੈ ਜਾਂਦੇ ਆ ਤਾਂ ਬੰਦੇ ਨੂੰ ਲਿਆ ਕੇ ਉੱਥੇ ਲੁੱਟ ਖੋਹ ਕਰ ਲੈਂਦੇ ਆ ਜੀ।
ਖੜੀ ਹੈ ਇੱਥੇ ਜਨਾਨੀਆਂ ਖੜੀਆਂ।
ਪੁਲਿਸ ਵਾਲੇ ਵੀ ਕੁਛ ਨਹੀਂ
ਸਾਰਾ ਕੁਝ ਬਰਾਬਰ ਲੱਗਦਾ ਪਿਆ ਉੱਥੇ, ਪੁਲਿਸ ਨੂੰ ਦਿਖ ਰਹੀ ਹੈ ਭਾਈ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ। ਬਿਲਕੁਲ ਨਾਲ ਖੜੇ ਨੇ ਉੱਥੇ।
ऑटो चलाना पाजी, एक दिन पांच जनानियाँ दो बंदे को मिलके इतना पिला खिला कर उन्होंने सिंगार सिनेमा ले जा रही थी लूटने के लिए। जब मुझे रास्ते में पता चला, चल तेरे को ये कर दूंगी, वो कर दूंगी, खुश कर दूंगी, ये चैन कितने की है, तेरे पास पैसे कितने हैं, ठीक है। ये सारा काम यही करती है, सारा इनका गलत काम ही है।
4 दिन हो गए, 7 लाख कमाया मैं पैसे, समझे ना? यहाँ पे सोया तो मैं सारे पैसे कर लिया मेरा, परसों मोबाइल भी कर लिया मेरा।
ਹਰਦੀਪ ਸਿੰਘ।
ਭਾਜੀ, ਕੀ ਮੈਟਰ ਹੈ? ਤੁਹਾਡੇ ਸਾਹਮਣੇ ਦੁਕਾਨਾਂ ਵਾਲਿਆਂ ਨੇ ਜਿਹੜੀ ਐਲੀਗੇਸ਼ਨ ਲਗਾਇਆ, ਬਾਹਰ ਜਿਹੜੀ ਔਰਤਾਂ ਘੁੰਮਦੀਆਂ ਨੇ, ਉਹ ਕਹਿੰਦੇ ਨੇ ਕਿ ਤੁਹਾਡੇ ਢਾਬੇ ਦੇ ਅੰਦਰ ਆ ਕੇ ਵੀ ਜਿਹੜਾ ਆ ਜਿਸਮ ਦਾ ਕੋਈ ਧੰਦਾ ਕਰਦੀਆਂ ਜਾਂ ਹੱਥ ਗੱਲਾਂ ਕਰਵਾਉਂਦੀਆਂ ਨੇ ਲੋਕਾਂ ਤੋਂ।
ਨਹੀਂ, ਦੇਖੋ ਜੀ, ਸਾਡਾ ਕੋਈ ਰੋਲ ਨਹੀਂਗਾ ਇੱਦਾਂ। ਤੁਸੀਂ ਜਿੱਦਾਂ ਮਰਜ਼ੀ ਆਪ ਸਾਹਮਣੇ ਐਲੀਗੇਸ਼ਨ ਲਾ, ਜਿੱਦਾਂ ਮਰਜ਼ੀ ਲਾਣ। ਹੁਣ ਸਾਹਮਣੇ ਜਨਾਨੀ ਖੜੀ ਆ, ਪਾਣੀ ਮੰਗ ਲੇਗੀ ਤੇ ਮੈਂ ਤਾਂ ਜਵਾਬ ਨਹੀਂ ਦਿੱਤਾ ਪਾਣੀ ਪੀਣ ਨੂੰ ਦਿੱਤਾ। ਹੁਣ ਜੇ ਮੇਰੇ ਕੋਲ ਥੋੜੀ ਬੈਠੀ ਹੈ, ਉਹ ਹੋ ਕਿਤੇ ਬੈਠ ਗਈ ਆ, ਕੋਈ ਹੋ ਕਿਤੇ ਖੋ ਕਰਦੀ ਹੁਣ ਤੇ ਮੇਰਾ ਨਾਂ ਦੇ ਵਿੱਚ ਐਵੇਂ ਲਾਇਆ ਦਾ ਹੈ।
ਯਾਨੀ ਤੁਹਾਡੇ ਜੋ ਢਾਬੇ ਸਰ
ਮੇਰਾ ਕੋਈ ਰੋਲ ਨਹੀਂਗਾ ਇਸ ਬਾਰੇ 'ਚ।
ਔਰਤਾਂ ਤੁਹਾਡੇ ਢਾਬੇ ਤੇ ਤਾਂ ਨਹੀਂ ਆਉਂਦੀਆਂ?
ਨਾ ਜੀ ਨਾ, ਮੇਰੇ ਕੋਲ ਫੈਮਿਲੀ ਗਾਹਕ ਤਾਂ ਆਉਂਦਾ ਹੀ ਹੈ।
हाथ ले लो और मेरे संग हाथ लगवा लो। मैं इसी में गई बाबू, हाथ लगाई हूँ, मैं इसको गलती कुछ नहीं किया। 150 दिया था, 150 ये मुड़वा दिया, मैं मोड़ दिया, बस हो गया। फिर उसी में अपनी बाल बच्चे कसम खा रही हूँ, बाल बच्चे कसम।
झूठ बोल रही है।
150 रुपया उसने तुम्हारे को काहे का दिया था?
दिया था हाथ लगाने, हाथ वाथ लगाने के दिया था।
काहे का?
हाँ, तो तू रुक जाओ, हम लोग बता रहे हैं।
150 रुपया दिया था तो हाँ, हाथ वाथ लगाने के दिया बाबू,
हाथ लगाने का मेरे को 150 रुपया दिया
था, उसका ये वापिस करवा दिया, ठीक ना। हाथ वाथ लगाने की बोला कि तुम्हारे साथ में बैठूंगा, इसका हाथ वाथ लगाऊंगा, मेरे तू लगा देना हाथ हो, ठीक ना। 150 रुपया दिया था, 150 रुपया मैं वापिस कर दिया, वापिस कर दिया, लगाया भी, अब वापिस कर
औरत हो, आपने कैसे हाथ लगाने दिया उसको?
बाबू क्या करें, हम लोगन उसी में जी रहे हैं, गरीब हैं, जी रहे हैं, उसी में क्या करूँ मैं, क्या करूँ, नहीं करना है।
हाथ पैर भगवान ने दिया,
अब बाल बच्चे के नहीं, कोई होटल वोटल में नहीं लेके जाते हैं, कहीं इधर इधर बैठ जाते हैं, इधर नहीं, होटल वोटल कहीं नहीं जाते, होटल वोटल कहीं नहीं जाते, बस इधर बैठते हैं, इधर बैठते हैं, बस।
ਸਰਦਾਰ ਢਾਬੇ ਨਾਲ ਮੇਰੀ ਲੜਾਈ ਹੋਈ ਹੈ।
नहीं हाँ, लेडीज हम लोगन एक दूर रही थी, यही पर लेडीज रही थी।
टोटल कितनी है तुम लोग?
ये टोटल कोई नहीं है, सब सब गांव चले गई।
10-15 तुम लोग हो, मैं
तुम्हारा ग्रुप वहाँ है, आधा ग्रुप तुम्हारा वहाँ है, परले गेट पे।
हाँ? कहाँ से हम लोगों ने शेरपुर से आते हैं। अब नहीं करेंगे बाबू, अब नहीं करेंगे।
क्या करो, क्या समझा दो, क्या करते?
सुनो बाबू, बताया था
ना भाई, काम करो, करवा के जितनी भी अंदर करवा दो, सारे करा दो, चलो ठीक है ना। उधर तो समझा था ना मैंने,
दे दिया, मैं जानती हूँ बाबू, आप ही की सहारा।
इनको कराओ, जितने भी अंदर कराओ सारी करके। ये कोई भी गलत गलत कानून रहे बिल्कुल।